ਸਤਿ ਸ਼੍ਰੀ ਅਕਾਲ, ਮੈਂ ਸੋਨੀ ਸਿੰਘ, Desh Duniya ਚੈਨਲ। ਅੱਜ ਅਸੀਂ ਪਹੁੰਚੇ ਹਾਂ ਜੀ ਭੜ੍ਹੌ ਦੀ ਮੰਡੀ ਦੇ ਵਿੱਚ। ਗੱਲਬਾਤ ਕਰਦੇ ਹਾਂ ਮਜ਼ਦੂਰ ਭਰਾਵਾਂ ਦੇ ਨਾਲ। ਅੱਜ 1 ਮਈ ਹੈ, ਮਜਦੂਰ ਦਿਵਸ ਹੈ ਅੱਜ, ਕਿਉਂਕਿ ਡੀਸੀ, ਐਸਡੀਐਮ, ਤਹਿਸੀਲਦਾਰ ਨੇ, ਜਿੰਨੇ ਸਰਕਾਰੀ ਅਫਸਰ ਨੇ, ਕਿਉਂਕਿ ਉਹਨਾਂ ਨੂੰ ਛੁੱਟੀ ਹੁੰਦੀ ਹੈ ਅੱਜ ਦੇ ਦਿਨ। ਪਰ ਸੰਤ ਰਾਮ ਉਦਾਸੀ ਨੇ ਕਿਹਾ ਸੀ, ਮਘਦਾ ਰਹੀਂ ਵੇ ਦੀਵਿਆ ਕਮੀਆਂ ਦੇ ਵਿਹੜੇ। ਅੱਜ ਅਸੀਂ ਗੱਲ ਕਰਦੇ ਹਾਂ ਮਜ਼ਦੂਰਾਂ ਨਾਲ, ਕਿਉਂਕਿ ਸਾਰੀ ਉਮਰ ਸਾਰੇ ਦਿਨ ਨਾ ਕੋਈ ਛੁੱਟੀ ਹੈ, ਕਿਉਂਕਿ ਹਰ ਦਿਨ ਇਹ ਮਜ਼ਦੂਰ ਲੱਗੇ ਰਹਿੰਦੇ ਨੇ, ਪਰ ਅੱਜ ਵੀ ਇਹ ਆਪਦੇ ਘਰ ਨੇ ਜਿਹੜੇ ਪੱਕੇ ਨਹੀਂ ਬਣਾ ਪਾਏ। ਨਾ ਹੀ ਇਹਨਾਂ ਦਾ ਜਿਹੜਾ ਸ਼ੋਸ਼ਣ ਆ ਸਦੀਆਂ ਤੋਂ ਲੈ ਕੇ 70 ਸਾਲਾਂ ਤੋਂ ਉੱਦਾਂ ਹੀ ਹੁੰਦਾ ਆ ਰਿਹਾ। ਅਸੀਂ ਗੱਲ ਕਰਦੇ ਹਾਂ ਮਜ਼ਦੂਰ ਭਰਾਵਾਂ ਨਾਲ। ਹਾਂਜੀ, ਆਪਕੇ ਕੀ ਸਮੱਸਿਆ ਹੈ?
समस्या है, बाथरूम का एक समस्या है, एक रेट भी नहीं मिल रहा हम लोग को पूरा।
ਆਪ ਦੇਖਦੇ हैं ਕਿ ਹਮ ਵੀ ਅਸੀਂ ਦੇਖਦੇ ਹਾਂ ਕਿ ਸਵੇਰ ਤੋਂ ਲਾ ਕੇ ਤੁਸੀਂ 6 ਵਜੇ ਕੰਮ ਕਰਦੇ ਹੋ, ਮੈਨੂੰ ਲੱਗਦਾ ਰਾਤ ਨੂੰ ਤੁਸੀਂ 10-11 ਵਜੇ ਤੱਕ ਲੱਗੇ ਰਹਿੰਦੇ ਹੋ।
6 बजे तक करते हैं। नहीं, रात में तो 2 बजे 2:30 बजे तक रहते हैं।
ਜਿਹੜੇ ਜਿੰਨੀ ਮੰਡੀ ਹੈ ਤਕਰੀਬਨ ਸਾਰੇ ਥੈਲੇ ਆਪਦੇ ਸਿਰ ਦੇ ਉੱਤੋਂ ਦੀ ਚੱਕ ਕੇ ਤੁਸੀਂ ਲੋਡ ਕਰਦੇ ਹੋ, ਵੀ ਉਹਦਾ ਮਿਹਨਤਾਨਾ ਤੁਹਾਨੂੰ ਮਿਲਦਾ ਜਾਂ ਨਹੀਂ ਮਿਲਦਾ?
सही बात। मेहनत भी पूरा नहीं मिलता, रेट ही कट देंदा।
ਜਾਣੀ ਕਿ ਤੁਹਾਨੂੰ ਕੋਈ ਛੁੱਟੀ ਨਹੀਂ ਹੁੰਦੀ, ਕੋਈ ਤੁਹਾਨੂੰ ਕੋਈ ਉਹ ਨਹੀਂ ਵੀ ਫੰਡਾਮੈਂਟਲ ਰਾਈਟ ਨੇ, ਡਿਊਟੀ ਹੈ, ਹੈ ਨਾ?
नहीं। नहीं, कोई हाँ।
ਕੋਈ ਤੁਹਾਨੂੰ ਪੱਕੀ ਮੰਡੀ ਹੁੰਦੀ ਹੈ ਵੀ ਤੁਸੀਂ ਆਹ ਸਾਲ ਆਹ ਮੰਡੀ 'ਚ ਆਏ ਹੋ, ਦੂਸਰੀ ਵਾਰ ਦੂਸਰੀ 'ਚ?
नहीं, हम लोग तो पक्की थे आंदे।
ਵੀ ਜਾਣੀ ਕਿ ਜਿਹੜੇ ਹੋਰ ਕੋਈ ਜੇ ਮੰਨ ਲਓ ਤੁਹਾਡੇ ਨਾਲ ਕੋਈ ਐਕਸੀਡੈਂਟ ਹੋ ਜਾਂਦਾ, ਤੁਹਾਨੂੰ ਕੋਈ ਸਰਕਾਰ ਵੱਲੋਂ ਕੋਈ ਸੁਵਿਧਾ ਹੈਗੀ ਹੈ?
कोई सुविधा नहीं है।
ਦੇਖੋ ਜੀ, ਬੜੀ ਦੁੱਖ ਦੀ ਗੱਲ ਹੈ, ਕਿਉਂਕਿ ਇਹ ਸਾਰਾ ਸਾਰਾ ਦਿਨ 6 ਵਜੇ ਤੋਂ ਲਾ ਕੇ ਰਾਤ ਦੇ 2-2 ਵਜੇ ਤੱਕ ਜਿਹੜੇ ਇਹ ਕੰਮ ਕਰਦੇ ਨੇਗੇ ਮੰਡੀਆਂ ਦੇ ਵਿੱਚ, ਪੂਰੇ ਭਾਰਤ ਦੀਆਂ ਮੰਡੀਆਂ ਦਾ ਕਹਿੰਦਾ ਇਹ ਆਪਦੇ ਸਿਰ ਦੇ ਉੱਤੇ ਚੱਕ ਕੇ ਜਿਹੜਾ ਚੱਕਦੇ ਨੇਗੇ ਭਾਰ ਨੂੰ। ਕਿਉਂਕਿ ਜੇ ਇੱਕ ਦਿਨ ਮਜ਼ਦੂਰ ਹੈ ਜਿਹੜਾ ਇੱਕ ਦਿਨ ਜੇ ਇਹ ਇੱਕ ਦਿਨ ਸਟ੍ਰਾਈਕ ਕਰ ਦੇਵੇ ਪੂਰੇ ਭਾਰਤ ਦੇ ਵਿੱਚ, ਤਾਂ ਪੂਰੇ ਭਾਰਤ ਦੀ ਜਿਹੜੀ ਅਰਥ ਵਿਵਸਥਾ ਉਹ ਹੱਲ ਜੂਗੀ। ਕਿਉਂਕਿ ਇਹ ਜਿਹੜਾ ਇੱਕ ਅਸੀਂ ਕਹਿ ਰਹੇ ਹਾਂ ਵੀ ਛੁੱਟੀਆਂ ਮਿਲਦੀਆਂ ਨੇ, ਤੇ ਹਰ ਇੱਕ ਅਫਸਰ ਨੂੰ ਅੱਜ 1 ਮਈ ਤੇ ਛੁੱਟੀ ਹੈ। ਤੇ ਅੱਜ ਅਸੀਂ ਗੱਲ ਕਰਦੇ ਤੇ ਵੀ ਜਿਹੜੇ ਮੁਸ਼ਕਲਾਂ ਮਜ਼ਦੂਰ ਫੇਸ ਆ ਰਹੇ ਨੇ ਤੇ ਉਹਦਾ ਨਾਲ ਕਰਦੇ ਹਾਂ। ਹਾਂ, ਹੋਰ ਕੋਈ ਮੁਸ਼ਕਲਾਂ ਨੇ ਕਿੱਦਾਂ ਦੀਆਂ ਜਿਹੜੀਆਂ ਆ ਰਹੀਆਂ ਨੇ ਹੋਰ?
नहीं तो यहाँ रहने का साधन है, नहीं तो यहाँ बाथरूम का साधन है, और नहाते हैं पानी का भी दिक्कत होता है।
पानी का भी बहुत होता है।
एक टूटी लगा हुआ है यहाँ से, बहुत लगभग 5-6 मिनट तो लग जाता है पानी लाने में। कोई चीज़ का साधन यहाँ नहीं मिलता है।
ਹਾਂਜੀ, ਦੇਸ਼ ਦੇ ਸਾਡੇ ਪ੍ਰਧਾਨ ਮੰਤਰੀ ਦਮੋਦਰ ਦਾਸ ਨਰਿੰਦਰ ਮੋਦੀ ਜੀ ਕਈ ਵਾਰੀ ਇਹ ਗੱਲ ਕਹਿੰਦੇ ਨੇ, ਅਰਬਾਂ ਰੁਪਈਆ ਖਰਚ ਕਰਤਾ ਅਸੀਂ ਲੈਟਰਿੰਗ ਪਖਾਨੇ ਬਣਾਉਣ ਦੇ ਵਿੱਚ ਪੂਰੇ ਭਾਰਤ ਦੇਸ਼ ਦੇ ਵਿੱਚ, ਪਰ ਕਿਤੇ ਵੀ ਚੰਗੇ ਤਰ੍ਹਾਂ ਦੀਆਂ ਜਿਹੜੀਆਂ ਪੱਕੀਆਂ ਲੈਟਰਿੰਗਾਂ ਨੇ ਹੁਣ ਤੱਕ ਕੋਈ ਮੰਡੀ ਦੇ ਵਿੱਚ ਨਹੀਂ ਹੈਗੀਆਂ। ਉੱਥੇ ਵਿਚਾਰੇ ਲੇਡੀਜ਼ ਨੇ ਜਿਹੜੀਆਂ ਫੀਮੇਲ, ਉੱਥੇ ਲੇਡੀਜ਼ ਨਹਾਉਂਦੀਆਂ ਨੇ ਅਤੇ ਉੱਥੇ ਇਹ ਆਪ ਨਹਾਉਂਦੇ ਨੇ, ਉੱਥੇ ਪਾਣੀ ਖੜ੍ਹਦਾ, ਬਿਮਾਰੀਆਂ ਦਾ ਕਾਰਨ ਬਣਦਾ, ਕਿ ਬੜੀ ਦੁੱਖ ਭਰੀ ਜ਼ਿੰਦਗੀ ਹੈ ਅਤੇ ਜਿਹੜੀ ਇਹਨਾਂ ਖਾਤਰ ਨਾ ਹੀ ਕੋਈ ਰਹਿਣ ਦਾ ਕਿਤੇ ਮੰਡੀ ਦੇ ਵਿੱਚ ਬਣਿਆ ਹੋਇਆ।
ਤੇ ਹੋਰ ਤੁਹਾਡੀਆਂ ਕੀ ਮੁਸ਼ਕਲਾਂ ਨੇ ਜਿਹੜੀਆਂ ਕਿਸੇ ਤਰ੍ਹਾਂ ਦੀ ਕੋਈ ਪੈਸਾ ਜਿਵੇਂ ਸਮੇਂ ਸਿਰ ਤੁਹਾਨੂੰ ਮਿਲਦਾ?
हाँ, पैसे तो मिलता,
ਸਹੀ ਰੇਟ ਨਹੀਂ ਮਿਲਦਾ ਨਾ।
सही रेट नहीं मिलता, रेट बहुत कम मिलता।
ਹਾਂਜੀ, ਤੁਸੀਂ ਤੁਹਾਡੇ ਕੀ ਖਿਆਲਾਤ ਨੇ ਤੁਸੀਂ?
ਮੈਂ ਕਾਂਸ਼ੀ ਰਾਮ ਜੀ, ਪਿੰਡ ਭੜ੍ਹੌ ਤੋਂ। ਮੈਂ ਵੀ 15-16 ਸਾਲ ਮੰਡੀ ਦੇ ਵਿੱਚ ਕੰਮ ਕੀਤਾ। ਸਾਡੇ ਜਿਹੜੇ ਆੜ੍ਹਤੀਏ ਨੇ ਜਾਂ ਸਾਡੇ ਉਹ ਮੂਹਰੇ ਵਾਲੇ ਕਰਤਾ ਧਰਤਾ ਨੇ, ਜਿਵੇਂ ਧਾਨ ਕੁੰਦੇ ਨੇ ਜਾਂ ਲਾਲੇ ਹੁੰਦੇ ਨੇ, ਉਹ ਸਾਨੂੰ ਪੂਰਾ ਰੇਟ ਨਹੀਂ ਦਿੰਦੇ। ਮੈਂ 15-16 ਸਾਲ ਕੰਮ ਕੀਤਾ, ਨਾ ਕੋਈ ਮੰਡੀ ਦੇ ਵਿੱਚ ਪਖਾਨਾ, ਨਾ ਕੋਈ ਸ਼ੈੱਡ ਆ, ਨਾ ਰਹਿਣ ਸਹਿਣ ਨੂੰ ਜਗ੍ਹਾ। ਆਪਣੀ ਮਨ ਮਰਜ਼ੀ ਨਾਲ ਇਹਨਾਂ ਨੂੰ ਰੇਟ ਦਿੰਦੇ ਨੇ। ਰੇਟ ਪੱਕਾ ਲਾਇਆ ਜਾਵੇ, ਪੱਕੀਆਂ ਦੁਕਾਨਾਂ ਬਣਾਈਆਂ ਜਾਣ ਰਹਿਣ ਵਾਸਤੇ ਅਤੇ ਸ਼ੈੱਡ ਬਣਾਏ ਜਾਣ, ਬਾਥਰੂਮ ਪਖਾਨੇ ਬਣਾਏ ਜਾਣ, ਇਹਨਾਂ ਦੇ ਪੱਕੇ ਕਾਰਡ ਬਣਾਏ ਜਾਣ। ਮਜ਼ਦੂਰਾਂ ਵਾਸਤੇ ਦਵਾਈ ਦਾ ਪ੍ਰਬੰਧ ਕੀਤਾ ਜਾਵੇ। ਜੇ ਕੋਈ ਮਜ਼ਦੂਰ ਨੂੰ ਔਕੜ ਆਉਂਦੀ ਆ ਜਾਂ ਕੋਈ ਡੈਥ ਹੋ ਜਾਂਦੀ ਆ, ਇਹਨਾਂ ਨੂੰ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ 5 ਲੱਖ ਬੀਮਾ ਯੋਜਨਾ ਦੇਵਾਂਗੇ, ਅੱਜ ਤੱਕ ਕਿਸੇ ਨੂੰ ਮਿਲੀ ਆ? ਸਾਨੂੰ ਇਹ ਲਾਲਚ ਦੇਈ ਜਾਂਦੇ ਨੇ ਨਵੇਂ ਨਵੇਂ ਲੋਲੀਪੋਪ ਵੋਟਾਂ ਦੇ ਵਿੱਚ। ਕਿਸੇ ਸਰਕਾਰ ਨੇ ਅੱਜ ਤੱਕ 70 ਸਾਲ ਹੋ ਗਏ, ਉਹ ਗੱਲਾਂ ਕਰੀ ਜਾਂਦੇ ਨੇ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ, ਪਰ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਵੀ 8 ਘੰਟੇ ਕੰਮ, ਇਹ ਸਾਤੋਂ 13 ਘੰਟੇ ਕੰਮ ਲੈਂਦੇ। ਸਾਡੇ ਅਤਰੀ ਸਾਹਿਬ DSP ਸਾਹਿਬ ਨੇ ਨਾਭੇ ਦੇ, ਉਹਨਾਂ ਦੀ ਫੈਕਟਰੀ ਹੈਗੀ। ਇੱਕ ਹੋਰ ਕੋਲਡ ਸਟੋਰ ਬਣਨ ਲੱਗਿਆ ਗਾ ਪਿੰਡ ਭੜ੍ਹੌ ਦੇ ਵਿੱਚ, ਜਿੱਥੇ ਇਹ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਇਹ 8 ਘੰਟੇ ਕੀ 13 ਘੰਟੇ ਕੰਮ ਲੈਂਦੇ ਨੇ ਅਤੇ 1 ਘੰਟਾ ਰੈਸਟ ਹੈ। ਹਰ ਦੇਸ਼ ਦੇ ਵਿੱਚ 1 ਘੰਟੇ ਬਾਅਦ ਪਾਣੀ ਪੀਣਾ ਅਤੇ ਪਸ਼ੂਆਂ ਨੂੰ ਵੀ 3 ਵਾਰੀ ਦਾਣਾ, 3 ਵਾਰੀ ਪਾਣੀ, ਉਹਨਾਂ ਨੂੰ ਲਗਾਤਾਰ ਨਹੀਂ ਜੋੜ ਕੇ ਰੱਖਣਾ। ਅਸੀਂ ਇਹੋ ਜਿਹੀਆਂ ਮੁਸ਼ਕਲਾਂ ਤੋਂ ਅੱਜ ਤੱਕ ਕਹਿੰਦੇ ਦੇਸ਼ ਆਜ਼ਾਦ ਆ, ਅਸੀਂ ਤਾਂ ਗੁਲਾਮ ਆਂਗੇ। ਗੁਲਾਮੀ ਇੰਨੀ ਸਹਿ ਰਹੇ ਹਾਂ, ਸਾਨੂੰ ਕੋਈ ਬੰਦਾ ਪਸੰਦ ਨਹੀਂ ਕਰਦਾ। ਅਗਲਾ ਕਹਿੰਦਾ ਇਹ ਤਾਂ ਇਹੋ ਜਿਹੇ ਨੇ ਕਿ ਇਹਨਾਂ ਤੋਂ ਜਿਵੇਂ ਮਰਜ਼ੀ ਖਰੀਦ ਲਓ। ਲੋਲੀਪੋਪ ਦਿੰਦੇ ਨੇ, ਨਸ਼ਿਆਂ ਦੇ ਬੂਟੀਆਂ ਖਵਾ ਕੇ ਸਾਡੇ ਤੋਂ ਵੋਟਾਂ ਬਟੋਰ ਕੇ ਚਲੇ ਜਾਂਦੇ ਨੇ। ਜਿਵੇਂ ਕਹਿੰਦੇ ਨੇ ਕਿ ਡੱਡੂ ਬਰਸਾਤ ਨਿਕਲੇ ਆਉਂਦੇ ਨੇਗੇ, ਉਸ ਤਰ੍ਹਾਂ ਹੀ ਸਾਨੂੰ ਨਾ ਲੋਲੀਪੋਪ ਦਿੰਦੇ ਨੇ ਨਵੇਂ ਨਵੇਂ। ਅਸੀਂ ਇਹਨਾਂ ਤੋਂ ਬਹੁਤ ਤੰਗ ਆ ਚੁੱਕੇ ਹਾਂ। ਪ੍ਰਧਾਨ ਮੰਤਰੀ ਗੱਲਾਂ ਮਾਰਦਾ, ਬਾਹਾਂ ਖੜੀਆਂ, ਬਹਿਨੋ ਭਾਈਓ ਕਭੀ ਚੌਲ ਖਾਇਆ ਤੁਹਾਨੇ, ਪੰਜਾਬ ਨਹੀਂ ਕਦੇ ਦਿਖਾਇਆ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਜ਼ਦੂਰ ਦਿਵਸ ਆ, ਸਾਰੇ ਮਜ਼ਦੂਰਾਂ ਨੂੰ ਮੇਰੇ ਵੱਲੋਂ, ਮੇਰੇ ਸਾਥੀਆਂ ਵੱਲੋਂ, ਕਰਵੇਜ ਸੋਨੀ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਵੇਂ ਇੱਕ MLA ਬਣਦਾ, ਕਿਉਂਕਿ ਸਭ ਤੋਂ ਵੱਡਾ ਜਿਹੜਾ ਸਾਡੀ ਦੇਸ਼ ਦੇ ਉੱਤੇ ਜਿਹੜਾ ਟਿਊਮਰ ਹੈ ਇੱਕ ਸਾਡੀ ਪੋਲੀਟੀਸ਼ਨ ਆ, ਕਿਉਂਕਿ ਹਰ ਇੱਕ ਜਿਵੇਂ ਸਾਡੇ ਪੰਜਾਬ ਦੇ ਵਿੱਚ ਤੇ 117 ਵਿਧਾਇਕ ਨੇ ਜਿਹੜੇ, ਕਿਉਂਕਿ ਉਹ ਵਿਧਾਇਕਾਂ ਦੀ ਆਏ ਵਾਰ ਪੈਨਸ਼ਨ ਸ਼ੁਰੂ ਹੋ ਜਾਂਦੀ ਆ, ਜਿੰਨਾ ਸਾਡੇ ਦੇਸ਼ ਦੇ ਉੱਤੇ ਵਿਕਾਸ ਹੋਣਾ ਚਾਹੀਦਾ, ਪੈਸਾ ਲੱਗਣਾ ਚਾਹੀਦਾ, ਉਦੋਂ 10 ਗੁਣਾ ਪੈਸਾ ਜਿਹੜਾ ਸਾਡੇ ਪੋਲੀਟੀਸ਼ੀਅਨਾਂ ਦੇ ਉੱਤੇ ਲੱਗ ਰਿਹਾ। 25-25 ਪੋਲੀਟੀਸ਼ੀਅਨਾਂ ਕੋਲੇ ਗਨਮੈਨ ਨੇ ਤੇ ਬਾਕੀ ਪੋਲੀਟੀਸ਼ੀਅਨਾਂ ਨੂੰ ਸਾਰੀ ਸੁਵਿਧਾ ਮਿਲੀ ਪਈ ਆ। ਬਾਕੀ ਜਿਹੜਾ ਮਜ਼ਦੂਰ ਹੈ, ਉਹ ਦੇਖ ਲਓ ਹਾਲਾਤ ਇਹੋ ਜਿਹੇ ਨੇ ਕਿ ਉਹਨਾਂ ਨੂੰ ਚੱਜ ਨਾਲ ਜਿਹੜਾ ਇੱਥੇ ਨਾ ਕੋਈ ਸੌਣ ਨੂੰ ਆ, ਨਾ ਕੋਈ ਰਹਿਣ ਨੂੰ ਆ। ਇਹਨਾਂ ਦਾ 5 ਸਾਲ ਕੰਮ ਕਰਕੇ ਜਿਹੜੇ ਅਫਸਰਾਂ ਨੂੰ ਪੈਨਸ਼ਨਾਂ ਲੱਗ ਜਾਂਦੀਆਂ ਨੇ ਤੇ MLA ਵਿਧਾਇਕਾਂ ਨੂੰ ਪੈਨਸ਼ਨਾਂ ਲੱਗ ਜਾਂਦੀਆਂ ਨੇ, ਪਰ ਜਿਹੜਾ ਇੱਥੇ ਮਜ਼ਦੂਰ ਹੈ, ਜਿਹੜੇ ਉਹਦੇ ਹਾਲਾਤ ਨੇ, ਉਹਦੇ ਹਾਲਾਤ ਬੜੇ ਤਰਸਪੂਰਨ ਨੇ। ਤੇ ਸਰਕਾਰ ਦਾ ਫਰਜ਼ ਬਣਦਾ ਕਿ ਅੱਜ ਜਿਹੜੇ ਕਮੀਆਂ ਦੇ ਵਿਹੜੇ ਦੀ ਗੱਲ ਕਰਦੇ ਤੇ ਸੰਤ ਰਾਮ ਉਦਾਸੀ ਇਹ ਚੀਜ਼ 'ਤੇ ਕਹਿੰਦੇ ਤੇ ਕਿ ਮਘਦਾ ਰਹੀਂ ਵੇ ਦੀਵਿਆ ਕਮੀਆਂ ਦੇ ਵਿਹੜੇ, ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਕਿ ਉਹ ਗੱਲ ਕਮੀਆਂ ਦੇ ਵਿਹੜੇ ਦੀ ਕਹੀ ਤੀ ਜਿੱਥੇ ਜੰਮਦਾ ਬੰਦਾ ਸੀਰੀ ਹੈ, ਜਿਹੜੇ ਤਕੜੇ ਦੀ ਮੀਰੀ ਪੀਰੀ ਹੈ। ਬੜੀਆਂ ਸੰਤ ਰਾਮ ਉਦਾਸੀ ਦੇ ਗਾਣੇ ਦੇ ਵਿੱਚ ਜਿਹੜੇ ਬੜੇ ਵਿਰਲਾਪਤ ਵਾਲੇ ਜਿਹੜੇ ਇੱਕ ਉਹਦੇ ਬੋਲ ਤੇ ਜਿਹੜਾ ਇੱਕ ਦਰਦ ਸੀ ਮਜ਼ਦੂਰ ਪ੍ਰਤੀ, ਕਿਉਂਕਿ ਉਹ ਦਰਦ ਉੱਦਾਂ ਹੀ ਆ। ਸਰਕਾਰਾਂ ਹਰੇ ਲਾਲ ਪੀਲੇ ਕਾਰਡ ਦੇ ਕੇ ਸਿਰਫ ਕੀੜੀਆਂ ਦੇ ਘਰੇ ਨਰੈਣ ਜਦੋਂ ਵੋਟਾਂ ਆਉਂਦੀਆਂ ਉਦੋਂ ਲੋਲੀਪੌਪ ਦੇ ਕਾਰਨ ਆਉਂਦੇ ਨੇਗੇ, ਕਿਉਂਕਿ ਜਿੱਦਾਂ ਦਾ ਸ਼ੋਸ਼ਣ ਹੈ ਜਿਹੜਾ ਹੋ ਰਿਹਾ ਮਜ਼ਦੂਰ ਦਾ, ਉਹ ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਇਹ ਗੱਲ ਕਹਿ ਸਕਦੇ ਹੋ, ਜਿਵੇਂ ਅਸੀਂ ਕਹਿੰਦੇ ਹਾਂ ਵੀ ਇੱਕ ਫੰਡਾਮੈਂਟਲ ਰਾਈਟ ਤੇ ਡਿਊਟੀ ਹੈ, ਤੁਸੀਂ ਇਹ ਫੈਕਟਰੀ ਦੇ ਵਿੱਚ ਜਿਵੇਂ 12-12 ਘੰਟੇ ਡਿਊਟੀ ਹੈ, ਇਹਦੇ ਬਾਰੇ ਵੀ ਤੁਸੀਂ ਕੋਈ ਵਿਚਾਰ?
ਇਹ ਸਾਡੇ MLA ਸਾਹਿਬ ਨਰਿੰਦਰ ਕੌਰ ਭਰਾ ਜੀ, ਉਹਨਾਂ ਦੇ ਨਾਲ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਸਾਡੇ ਬਾਬਾ ਸਾਹਿਬ ਅੰਬੇਡਕਰ ਦੀਆਂ ਫੋਟੋਆਂ ਤਾਂ ਲਾ ਸਕਦੇ ਨੇ, ਉਹਦੇ ਪੂਰਨੇ 'ਤੇ ਨਹੀਂ ਚੱਲਦੇ, ਕਿਉਂਕਿ ਉਹਨਾਂ ਨੇ ਇਹ ਕਰਿਆ, ਸਾਡੀਆਂ ਫੋਟੋਆਂ ਲਾ ਕੇ ਲੋਲੀਪੋਪ ਦੇ ਕੇ ਸਾਡੇ ਦੇਸ਼ ਨੂੰ ਬਰਬਾਦ ਕਰਤਾ। ਕਿਉਂਕਿ ਉਹ ਕਹਿੰਦੇ ਨੇ ਵੀ 24 ਘੰਟੇ ਨਾ 13 ਘੰਟੇ ਕੰਮ ਲਓ।